ਸੋ ਜਿਹੜੇ ਬੰਦੇ ਇਹੋ ਜਿਹੇ ਨੇ ਜੋ ਹਲਕੇ ਨਾਲ ਨਹੀਂ ਖੜ ਸਕਦੇ, ਪਾਰਟੀ ਨਾਲ ਨਹੀਂ ਖੜ ਸਕਦੇ, ਤੇ ਕੱਲ ਇਹਨਾਂ ਨੇ ਪੰਜਾਬ ਦੇ ਨਾਲ ਕੀ ਖੜਨਾ ਹੈ? ਇਹ ਉਹ ਪਾਰਟੀਆਂ ਨੇ ਜਿਹੜੀ ਦਿੱਲੀਓਂ ਤੋਂ ਚੱਲਦੀਆਂ ਨੇ, ਦਿੱਲੀ ਦੇ ਹੱਥ ਠੋਕੇ ਪੰਜਾਬ 'ਚ ਬਿਠਾਏ ਜਾਂਦੇ ਨੇ। ਇਹ ਪੰਜਾਬ ਦੀ ਗੁਲਾਮੀ, ਪੰਜਾਬੀਆਂ ਦੀ ਗੁਲਾਮੀ ਨਹੀਂ ਕਰਦੇ, ਇਹ ਦਿੱਲੀ ਦੀ ਆਪਣੀ ਹਾਈ ਕਮਾਂਡ ਦੀ ਗੁਲਾਮੀ ਕਰਦੇ ਨੇ, ਕਿਉਂਕਿ ਹਾਈ ਕਮਾਂਡ ਦੇ ਹੱਥ ਵਿੱਚ ਉਹਨਾਂ ਦੀ ਡੋਰ ਹੁੰਦੀ ਹੈ। ਜੇ ਉਹਨਾਂ ਦੇ ਆਖੇ ਨਾ ਲੱਗਣ ਤੇ ਚੱਕ ਕੇ ਮਿੰਟ 'ਚ ਬਾਹਰ ਸੁੱਟ ਕੇ ਕਿਸੇ ਹੋਰ ਨੂੰ ਬਿਠਾ ਦਿੰਦੇ ਨੇ। ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਸਾਡੇ ਵਿਰੋਧ 'ਚ ਤਿੰਨੋਂ ਪਾਰਟੀਆਂ ਜਿਹੜੀਆਂ ਹੈਗੀਆਂ, ਭਾਵੇਂ ਕਾਂਗਰਸ ਹੋਏ, ਝਾੜੂ ਹੋਏ ਜਾਂ ਭਾਜਪਾ ਹੋਏ, ਤੁਸੀਂ ਦੱਸੋ ਜੇ ਜਿਹੜੇ ਉਮੀਦਵਾਰ ਆਣਗੇ ਕਿ ਗਾਂਧੀ ਦੇ ਬੋਲੇ ਬਿਨਾ, ਹਰੀ ਝੰਡੀ ਤੋਂ ਬਿਨਾ, ਜਾਂ ਕੇਜਰੀਵਾਲ ਦੀ ਹਰੀ ਝੰਡੀ ਤੋਂ ਬਿਨਾ, ਜਾਂ ਮੋਦੀ ਦੇ ਹਰੀ ਝੰਡੀ ਤੋਂ ਬਿਨਾ, ਉਹ ਪੰਜਾਬ ਦੇ ਕੋਈ ਇੱਕ ਮੁੱਦੇ ਵਾਸਤੇ ਲੜਨ ਜੋਗੇ ਵੀ ਹੈਗੇ? ਆਵਾਜ਼ ਚੱਕਣ ਤਾਂ ਦੂਰ ਦੀ ਗੱਲ। ਅੱਜ ਇਹ ਤਿੰਨੋਂ ਪਾਰਟੀਆਂ ਸਾਡੇ ਪੰਜਾਬ ਦਾ ਪਾਣੀ ਖੋਹ ਕੇ ਰਾਜਸਥਾਨ, ਦਿੱਲੀ ਤੇ ਹਰਿਆਣੇ ਨੂੰ ਦੇਣਾ ਚਾਹੁੰਦੀਆਂ ਨੇ। ਮੈਂ ਤਾਂ ਪਹਿਲੇ 22 ਦੀ ਵੋਟਾਂ ਵੇਲੇ ਵੀ ਲੋਕਾਂ ਨੂੰ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ। ਆ ਕੇਜਰੀਵਾਲ ਕਹਿੰਦਾ ਹੈ ਦਿੱਲੀ ਨੂੰ ਚਾਹੀਦਾ ਹੈ। ਆ ਸਾਡੇ ਆਪਣੇ ਸੂਬੇ ਦੇ ਜਿਹੜੇ ਹਰਿਆਣੇ ਦੇ ਐਮਪੀ ਪੰਜਾਬ ਦੇ ਕੋਟੇ ਤੋਂ ਬਣਾਏ ਹੋਏ ਨੇ, ਸਾਡੇ ਮੁੱਖ ਮੰਤਰੀ ਦੇ ਨਾਲ ਸਟੇਜਾਂ ਹਰਿਆਣੇ 'ਚ ਲਾਉਂਦੇ ਨੇ ਤੇ ਗਾਰੰਟੀਆਂ ਦਿੰਦੇ ਨੇ ਕਿ ਬਣ ਗਈ ਪੰਜਾਬ 'ਚ, ਬਣਾ ਦਿਓ ਹਰਿਆਣੇ 'ਚ, ਪੰਜਾਬ ਦਾ ਪਾਣੀ ਇੱਕ ਖੇਤ ਵਿੱਚ ਜਾਊਗਾ। ਸਾਡੇ ਮੁੱਖ ਮੰਤਰੀ ਨੇ ਤਾਂ ਰਾਜਸਥਾਨ ਨੂੰ ਵੱਧ ਪਾਣੀ ਦੇਣਾ ਸ਼ੁਰੂ ਵੀ ਕਰਤਾ। ਤੇ ਆਹ ਕਾਂਗਰਸ ਪਾਰਟੀ ਜਿਹਨੇ 60 ਸਾਲ ਤੋਂ ਪੂਰਾ ਜ਼ੋਰ ਲਾ ਲਿਆ ਕਿ ਐਸਵਾਈਐਲ ਦੀ ਨਹਿਰ ਨਿਕਲ ਜਾਏ ਤੇ ਪੰਜਾਬ ਦਾ ਪਾਣੀ ਦੂਜੇ ਸੂਬਿਆਂ ਨੂੰ ਜਾਏ, ਉਹ ਕੱਲੇ ਤੁਹਾਡੀ ਤਕੜੀ ਹੈ ਜਿਹੜੀ ਖੜੀ ਹੈ। ਬਾਦਲ ਸਾਹਿਬ ਦੇ ਹੁੰਦੇ ਐਸਵਾਈਐਲ ਨਹਿਰ ਦੀ ਜ਼ਮੀਨਾਂ ਕਿਸਾਨਾਂ ਨੂੰ ਵਾਪਸ ਕਰਤੀਆਂ ਕਿ ਅਕਾਲੀ ਦਲ ਦੇ ਹੁੰਦੇ ਨਾ ਕਦੇ ਕੋਈ ਨਹਿਰ ਨਿਕਲੂਗੀ, ਨਾ ਪਾਣੀ ਦੀ ਇੱਕ ਬੂੰਦ ਕਦੇ ਪੰਜਾਬ ਤੋਂ ਬਾਹਰ ਜਾਊਗੀ, ਜਿੰਨੇ ਚਿਰ ਅਕਾਲੀ ਦਲ ਬੁਲੰਦ ਹੈ। ਸਤਿ ਸ੍ਰੀ ਅਕਾਲ। ਮੈਨੂੰ ਦੁੱਖ ਹੁੰਦਾ ਹੈ ਕਿ ਇਸ ਝਾੜੂ ਪਾਰਟੀ ਨੇ ਪਹਿਲੇ ਸਾਡਾ ਮੁੱਖ ਮੰਤਰੀ ਥੱਲੇ ਲੱਗਿਆ ਰਿਹਾ ਕੇਜਰੀਵਾਲ ਦੇ, ਸਾਰਾ ਸੂਬਾ ਗਿਰਵੀ ਕਰ ਛੱਡਿਆ, ਕਰਜ਼ਾਈ ਕਰ ਛੱਡਿਆ ਆਪਦੀ ਕੁਰਸੀ ਦੀ ਖਾਤਰ। ਕੇਜਰੀਵਾਲ ਦੀ ਸਿਆਸਤ ਪਿਛਲੇ 2 ਸਾਲਾਂ ਤੋਂ ਚਮਕਾਉਣ ਵਾਸਤੇ ਇੰਨਾ ਵੱਡਾ ਕਰਜ਼ਾ ਪੰਜਾਬ ਦੇ ਉੱਤੇ ਚਾੜਤਾ 2 ਸਾਲਾਂ 'ਚ, ਜਿਹੜੇ 20 ਸਾਲਾਂ 'ਚ ਵੀ ਕਦੇ ਨਹੀਂ ਚੜਿਆ ਸੀਗਾ। ਤੇ ਹੁਣ ਕੇਜਰੀਵਾਲ ਭ੍ਰਿਸ਼ਟ, ਜਿਹੜੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਸੀ, ਇੰਨਾ ਵੱਡਾ ਸ਼ਰਾਬ ਦਾ ਘੁਟਾਲਾ ਕੀਤਾ ਕਿ ਚੱਕ ਕੇ ਉਹਨੂੰ ਜੇਲ੍ਹ 'ਚ ਸੁੱਟਿਆ। ਜਿਹੜਾ ਗਾਰੰਟੀ ਦਿੰਦਾ ਸੀ ਮੈਨੂੰ ਹਸਪਤਾਲ ਤੇ ਸਕੂਲ ਬਣਾਉਣੇ ਆਉਂਦੇ ਨੇ, ਉਹਦੇ ਹਸਪਤਾਲਾਂ ਦਾ ਮੰਤਰੀ ਤੇ ਸਕੂਲਾਂ ਦਾ ਮੰਤਰੀ ਸਮੇਤ ਭ੍ਰਿਸ਼ਟਾਚਾਰ 'ਚ ਪੂਰੀ ਸਰਕਾਰ ਉਹਦੀ ਜੇਲ੍ਹ 'ਚ ਬੰਦ ਹੈ। ਲੇਕਿਨ ਬੰਦੇ ਨੂੰ ਕੁਰਸੀ ਦੇ ਨਾਲ ਇੰਨੀ ਲਾਲਚ ਹੈ ਕਿ ਕੇਜਰੀਵਾਲ ਕਹਿੰਦਾ ਮੈਂ ਮੁੱਖ ਮੰਤਰੀ ਦੀ ਕੁਰਸੀ ਨਹੀਂ ਛੱਡਾਂਗਾ, ਮੈਂ ਜੇਲ੍ਹ ਦੇ ਵਿੱਚੋਂ ਚਲਾਵਾਂਗਾ, ਲੇਕਿਨ ਮੁੱਖ ਮੰਤਰੀ ਦੀ ਕੁਰਸੀ ਨਹੀਂ ਛੱਡਾਂਗਾ।
ਜਿਹਦੇ ਕਰਕੇ ਵਿਚਾਰੇ ਬੱਚਿਆਂ ਦੇ ਸਕੂਲਾਂ ਦੀ ਕਿਤਾਬਾਂ ਤੱਕ ਨਹੀਂ ਪਹੁੰਚੀਆਂ, ਉਹਨਾਂ ਦੇ ਵਜ਼ੀਫੇ ਤੱਕ ਨਹੀਂ ਪਹੁੰਚੇ, ਸਾਰਾ ਕੰਮਕਾਜ ਦਿੱਲੀ ਦਾ ਠੱਪ ਹੋ ਗਿਆ, ਕਿਉਂਕਿ ਭ੍ਰਿਸ਼ਟ ਕੇਜਰੀਵਾਲ ਕੁਰਸੀ ਦੀ ਲਾਲਚ ਵਿੱਚ ਕੰਮ ਕਿਸੇ ਹੋਰ ਨੂੰ ਸੌਂਪ ਕੇ ਰਾਜ਼ੀ ਨਹੀਂ। ਤੇ ਜਿਸ ਦਿਨ ਸਾਡੇ ਮੁੱਖ ਮੰਤਰੀ ਨੂੰ ਪਤਾ ਲੱਗਿਆ ਵੀ ਉਹੀ ਸ਼ਰਾਬ ਦਾ ਘੁਟਾਲਾ ਤਾਂ ਮੈਂ ਆਪ ਪੰਜਾਬ 'ਚ ਕੀਤਾ ਹੈ, ਜਿੰਨੀ ਕਮਾਈ ਉੱਥੇ ਹੋਈ ਹੈ ਉਹਨਾਂ ਹੀ ਬੰਦਿਆਂ ਨੇ ਉਨੀ ਕਮਾਈ ਆ ਕੇ ਇੱਥੋਂ ਕੀਤੀ ਹੈ, ਤੇ ਜੇ ਕੇਂਦਰ ਨੇ ਉਹਨੂੰ ਧੱਕਤਾ ਤੇ ਅਗਲਾ ਨੰਬਰ ਮੇਰਾ, ਤੇ ਨਾਲ ਦੀ ਨਾਲ ਅਮਿਤ ਸ਼ਾਹ ਦੇ ਪੈਰਾਂ 'ਚ ਡਿੱਗ ਪਿਆ। ਅੱਜ ਸਾਰਾ ਏਜੰਡਾ ਪੰਜਾਬ ਦਾ ਦਿੱਲੀਓਂ ਚੱਲ ਰਿਹਾ ਹੈ। ਪੰਜਾਬ ਦਾ ਪਾਣੀ ਖੋਹਣ ਵਾਸਤੇ ਸਾਡੇ ਬੇਈਮਾਨ ਮੁੱਖ ਮੰਤਰੀ ਨੇ ਅਦਾਲਤਾਂ 'ਚ ਵੀ ਆਪਣਾ ਕੇਸ ਕਮਜ਼ੋਰ ਕਰਤਾ ਹੈ। ਹੌਲੀ ਹੌਲੀ ਤੁਹਾਡੇ ਸਾਹਮਣੇ ਕੱਲ ਪਰਸੋਂ ਹੀ ਨਵੀਂ ਗੱਲ ਆਊਗੀ ਕਿ ਕਿਵੇਂ ਸਾਡੇ ਪਾਣੀ, ਜਿੱਥੇ ਪਾਣੀ ਨਹੀਂ ਹੈ, ਉਹ ਪੂਰੀ ਰਿਪੋਰਟਾਂ ਤਿਆਰ ਕਰਵਾ ਰਹੀ ਹੈ ਸਰਕਾਰ ਕਿ ਵਾਧੂ ਪਾਣੀ ਹੈ, ਤੇ ਵਾਧੂ ਪਾਣੀ ਜਦ ਦਿਖਾਇਆ ਜਾਊਗਾ ਫਿਰ ਅਦਾਲਤਾਂ ਆਰਡਰ ਕਰਨਗੀਆਂ ਕਿ ਪਾਣੀ ਨਹਿਰ ਬਣਾਓ ਤੇ ਪਾਣੀ ਭੇਜੋ। ਬਹੁਤ ਵੱਡਾ ਧੋਖਾ ਪੰਜਾਬ ਦੇ ਨਾਲ ਹੋ ਰਿਹਾ ਹੈ। ਸੋ ਮੈਂ ਕਹਿ ਸਕਦੀ ਹਾਂ ਕਿ ਵੱਡੀਆਂ ਚੁਣੌਤੀਆਂ ਜਿਹੜੀਆਂ ਹੈਗੀਆਂ, ਲੋਕਾਂ ਨੂੰ ਦੇਖਣਾ ਹੋਊਗਾ ਕਿਹੜੀ ਪਾਰਟੀ ਤੇ ਕਿਹੜੀ ਉਮੀਦਵਾਰ ਉਹਨਾਂ ਚੁਣੌਤੀਆਂ ਦਾ ਬੇਬਾਕੀ ਦੇ ਨਾਲ, ਬਹਾਦਰੀ ਦੇ ਨਾਲ, ਇਮਾਨਦਾਰੀ ਦੇ ਨਾਲ ਸਾਹਮਣਾ ਕਰਨਗੇ ਤਾਂ ਸਾਡੇ ਹੱਕਾਂ ਵਾਸਤੇ ਲੜਨਗੇ। ਦੂਜੀ ਗੱਲ, ਅੱਜ ਇੱਥੇ ਦੋਨੋਂ ਝੂਠੀ ਪਾਰਟੀਆਂ ਮੇਰੇ ਤੋਂ ਪਹਿਲੇ ਤੁਹਾਨੂੰ ਦੱਸ ਕੇ ਗਏ, ਜਿਹੜਾ ਵੋਟਾਂ ਵੇਲੇ ਕਿਹੋ ਜਿਹੇ ਲਾਰੇ ਲਾਉਂਦੇ ਸੀ, ਕਿਹੋ ਜਿਹੀ ਗੱਲਾਂ ਕਰਦੇ ਸਨ, ਤੇ ਵੋਟਾਂ ਤੋਂ ਬਾਅਦ ਉਹਨਾਂ ਵਿੱਚੋਂ ਕਿਹੜੀਆਂ ਗੱਲਾਂ ਨੇ ਜਿਹੜੀਆਂ ਪੂਰੀਆਂ ਹੋਈਆਂ ਨੇ, ਸਭ ਤੁਹਾਡੇ ਸਾਹਮਣੇ। ਲੇਕਿਨ ਤੁਹਾਡੇ ਸਾਹਮਣੇ ਆਹ ਗੱਲ ਵੀ ਹੈ ਕਿ ਦੋਵੇਂ ਝੂਠੀ ਪਾਰਟੀਆਂ ਜਿਨ੍ਹਾਂ ਨੇ 2015 ਤੋਂ ਝੂਠਾ ਗੰਦਾ ਭੰਡੀ ਪ੍ਰਚਾਰ ਅਕਾਲੀ ਦਲ ਦੇ ਖਿਲਾਫ ਕੀਤਾ ਤੇ ਦੂਜੇ ਪਾਸੇ ਝੂਠੇ ਲਾਰੇ ਲਾਏ ਤੇ ਝੂਠ ਕਰਕੇ ਹੀ ਸੱਤਾ ਹਾਸਿਲ ਕੀਤੀ, ਲੇਕਿਨ ਅੱਜ ਵੀ ਝੂਠ ਬੋਲਣ ਤੋਂ ਹਟਦੇ ਨਹੀਂ। ਜਿੱਥੇ ਝਾੜੂ ਤੇ ਪੰਜੇ ਦੋਨੋਂ ਇਕੱਠੇ ਹੋ ਗਏ ਨੇ, ਨਵੀਂ ਇਹਨਾਂ ਨੇ ਪਾਰਟੀ ਦੇਸ਼ ਵਿੱਚ ਬਣਾ ਦਿੱਤੀ ਹੈ, ਇੰਡੀਆ ਅਲਾਇੰਸ, ਗੱਠਜੋੜ ਕਰ ਲਿਆ। ਸਾਰੇ ਦੇਸ਼ ਵਿੱਚ ਸਾਂਝੇ ਉਮੀਦਵਾਰ ਖੜੇ ਕਰਕੇ ਸਾਂਝੀ ਸਰਕਾਰ ਬਣਾਉਣ ਦੇ ਇਹਨਾਂ ਨੇ ਫੈਸਲੇ ਕਰ ਲਿੱਤੇ ਨੇ। ਸਾਡੇ ਸੂਬੇ ਦੀ ਰਾਜਧਾਨੀ ਚੰਡੀਗੜ੍ਹ ਵਿੱਚ ਵੀ ਸਾਂਝਾ ਉਮੀਦਵਾਰ ਉਤਾਰਿਆ ਹੈ, ਲੇਕਿਨ ਇੱਥੇ ਵੱਖ-ਵੱਖ ਉਮੀਦਵਾਰ ਉਤਾਰ ਕੇ ਲੋਕਾਂ ਦੇ ਅੱਖਾਂ 'ਚ ਘੱਟਾ ਸਿੱਟਣ ਦੀ ਗੱਲ ਕਰਦੇ ਨੇ। ਕਿਉਂਕਿ ਇਹਨਾਂ ਨੂੰ ਜੇ ਪੁੱਛਿਆ ਜਾਏ ਕਿ ਜਿਹੜੇ ਤੁਹਾਡੇ ਉਮੀਦਵਾਰ ਜਿੱਤਣਗੇ ਉਹ ਦਿੱਲੀ ਕਿਹੜੇ ਖਾਤੇ ਵਿੱਚ ਜਾਣਗੇ, ਕਹਿੰਦੇ ਫੇਰ ਤਾਂ ਉਹ ਸਾਂਝੇ ਗਠਬੰਧਨ ਦਾ ਹੀ ਹਿੱਸਾ ਹੋਣਗੇ। ਫਿਰ ਕਿਉਂ ਪੰਜਾਬ 'ਚ ਲੋਕਾਂ ਨੂੰ ਕਿਉਂ ਮੂਰਖ ਬਣਾਉਂਦੇ ਕਿ ਅਸੀਂ ਇੱਥੇ ਅੱਡ ਆਂ? ਕਿਉਂਕਿ ਅੱਡ ਹੋ ਕੇ ਇਹ ਝੂਠ ਮਾਰ ਕੇ ਕੁਰਸੀ ਤਾਈਂ ਪਹੁੰਚਣ ਵਾਸਤੇ ਜਿਹੜੇ ਲਾਰੇ ਦੋਨਾਂ ਨੇ ਅੱਡ ਅੱਡ ਲਾਏ ਸੀ, ਹੁਣ ਉਹਦੇ ਦੁੱਗਣੇ ਲਾਰੇ ਹੁਣ ਤੁਹਾਡੇ ਕੋਲ ਆ ਕੇ ਲਾਉਣਗੇ। ਸੋ ਮੈਂ ਤਾਂ ਆਹੀ ਬੇਨਤੀ ਕਰਦੀ ਹਾਂ ਕਿ ਝੂਠ ਤੋਂ ਬਚੀਏ ਤੇ ਸੱਚ ਦਾ ਆਪਾਂ ਸਾਥ ਦਈਏ। ਜਿਹੜੀ ਤਕੜੀ ਨੇ ਕਦੇ ਸਾਨੂੰ ਝੂਠੇ ਲਾਰੇ, ਝੂਠੇ ਵਾਅਦੇ ਨਹੀਂ ਕੀਤੇ, ਜਿਹੜੀ ਤਕੜੀ ਨੇ ਹਮੇਸ਼ਾ ਲੋਕਾਂ ਦੇ ਵਿੱਚ ਜਾ ਕੇ, ਬਾਦਲ ਸਾਹਿਬ ਨੇ ਬਤੌਰ ਸੰਗਤ ਦਰਸ਼ਨ ਕਰਕੇ ਸੰਗਤਾਂ ਦੇ ਵਿੱਚ ਜਾ ਕੇ ਬੈਠਦੇ ਸੀ, ਉਹਨਾਂ ਦੇ ਦਰਸ਼ਨ ਕਰਕੇ ਉਹਨਾਂ ਦੀ ਤਕਲੀਫਾਂ ਸੁਣਦੇ ਸੀ ਤੇ ਫਿਰ ਉਹਨਾਂ ਨੂੰ ਹੱਲ ਵੀ ਕਰਦੇ ਸੀ ਤੇ ਸਹੂਲਤਾਂ ਵੀ ਦਿੰਦੇ ਸੀ। ਤੇ ਜਦੋਂ ਤਾਕਤ ਤੁਸੀਂ ਸਾਡੀ ਪਾਰਟੀ ਵਿੱਚ ਰੱਖੀ, ਫਿਰ ਤੁਹਾਡੇ ਪਿੰਡਾਂ 'ਚ ਕਈ ਵਾਰੀ ਆ ਕੇ ਸੰਗਤ ਦਰਸ਼ਨ ਮੈਂ ਵੀ ਕੀਤੇ, ਤੁਹਾਡੇ ਵਿੱਚ ਬਹਿੰਦੀ ਸੀ, ਸਾਰੇ ਪ੍ਰਸ਼ਾਸਨ ਨੂੰ ਲੈ ਕੇ ਆਉਂਦੀ ਸੀ। ਫਿਰ ਭਾਵੇਂ ਤੁਸੀਂ ਮੈਨੂੰ ਕਹਿੰਦੇ ਸੀ ਕਿ ਇੱਥੇ ਸਾਡੇ ਦਾਣਾ ਮੰਡੀ ਦਾ ਫੜ ਪੱਕਾ ਕੀਤਾ ਜਾਏ, ਸਾਡੇ ਖਾਲ ਪੱਕੇ ਕੀਤੇ ਜਾਣ, ਸਾਡੀ ਸੜਕਾਂ ਨੂੰ ਅਪਗ੍ਰੇਡ ਕੀਤਾ ਜਾਏ, ਸਾਡੀ ਗਲੀ ਨਾਲੀਆਂ ਨਿਕਾਸੀ ਦਾ ਕੰਮ ਕੀਤਾ ਜਾਏ, ਬੱਸ ਸਟੈਂਡ ਸਾਡਾ ਬਣਾਇਆ ਜਾਏ। ਬੱਚੇ ਜਿੰਮ ਮੰਗਦੇ ਸੀ, ਭਾਵੇਂ ਸ਼ਮਸ਼ਾਨ ਘਾਟ ਦਾ ਮੰਗ ਰੱਖਦੇ ਸੀ ਜਾਂ ਧਰਮਸ਼ਾਲਾ ਦੀ ਮੰਗ ਰੱਖਦੇ ਸੀ, ਤੁਹਾਡੇ ਡੰਗਰਾਂ ਦੇ ਹਸਪਤਾਲ ਦੀ ਕੰਧ ਕੱਢੀਏ। ਜਿਵੇਂ ਜਿਵੇਂ ਤੁਸੀਂ ਮੰਗ ਰੱਖਦੇ ਸੀ, ਸੁਵਿਧਾ ਸੈਂਟਰ ਹੋਏ, ਜੋ ਤੁਸੀਂ ਮੰਗਦੇ ਸੀ ਮੌਕੇ 'ਚ ਬੈਠ ਕੇ ਤੁਹਾਨੂੰ ਗ੍ਰਾਂਟਾਂ ਦੇ ਗੱਪਾਂ ਆਪਾਂ ਦੇ ਕੇ ਜਾਂਦੇ ਸੀ। ਫਿਰ ਭਾਵੇਂ ਤੁਸੀਂ ਜੇ ਵੱਡੀ ਚੀਜ਼ਾਂ ਤੁਸੀਂ ਕਹਿੰਦੇ ਸੀ ਮੋਟਰਾਂ ਦੇ ਕਨੈਕਸ਼ਨ ਦੋ, ਤੇ ਮੋਟਰਾਂ ਦੇ ਕਨੈਕਸ਼ਨ ਵੀ ਫਿਰ ਭਿਜਵਾਉਂਦੇ ਸੀ ਤੁਹਾਡੇ ਕੋਲ। ਲੇਕਿਨ ਮੈਂ ਪੁੱਛਣਾ ਚਾਹੁੰਦੀ ਹਾਂ, ਜਦ ਆਹੀ ਖਜ਼ਾਨੇ ਦੀ ਚਾਬੀ ਤੁਸੀਂ ਆਹ ਦੋਨੋਂ ਝਾੜੂ ਤੋਂ ਦੇਤੀ ਤੇ ਪੰਜੇ ਨੂੰ ਦੇਤੀ, ਫਿਰ ਉਹ ਕਿੰਨੀ ਵਾਰੀ ਤੁਹਾਡੇ ਵਿੱਚ ਆਏ ਨੇ? ਕਿੰਨੀ ਵਾਰੀ ਤੁਹਾਡੇ ਵਿੱਚ ਬਹਿ ਕੇ ਉਹਨਾਂ ਨੇ ਤੁਹਾਡੀ ਤਕਲੀਫਾਂ ਦਾ ਹੱਲ ਕੀਤਾ ਹੈ? ਕਿੰਨੀ ਵਾਰੀ ਐਮਐਲਏ ਆਇਆ ਤੇ ਕਿੰਨੀ ਵਾਰੀ ਮੁੱਖ ਮੰਤਰੀ ਆਇਆ? ਤੇ ਜੇ ਤੁਹਾਡੇ ਕੋਲ ਆਊਗਾ ਹੀ ਨਹੀਂ ਤਾਂ ਫਿਰ ਹੱਲ ਕੀ ਕਰਨਗੇ? ਤੇ ਜਿੱਥੇ ਸਹੂਲਤਾਂ ਦੀ ਗੱਲ ਹੈ, ਘਰ ਘਰ ਨੌਕਰੀ ਕਹਿ ਕੇ, ਬੇਰੋਜ਼ਗਾਰੀ ਭੱਤਾ ਕਹਿ ਕੇ, ਮੋਬਾਈਲ ਫੋਨ ਕਹਿ ਕੇ, ਸਾਰਾ ਕਰਜ਼ਾ ਕਿਸਾਨਾਂ ਦਾ ਮਾਫ ਕਰਕੇ ਤਾਂ ਪੰਜੇ ਨੇ ਸਰਕਾਰ ਬਣਾਈ। ਫਿਰ ਤੁਹਾਡੇ ਪਿੰਡ 'ਚ ਉਹ ਕਿਹੜਾ ਨੌਜਵਾਨ ਹੈ ਜਿਹਨੂੰ ਨੌਕਰੀ ਮਿਲੀ? ਕਿਹੜਾ ਹੈ ਜਿਹਨੂੰ ਬੇਰੋਜ਼ਗਾਰੀ ਭੱਤਾ ਮਿਲਿਆ? ਕਿਹਨੂੰ ਮੋਬਾਈਲ ਫੋਨ ਮਿਲਿਆ? ਤਾਂ ਕਿਹਦਾ ਸਾਰਾ ਕਰਜ਼ਾ ਮਾਫ ਹੋਇਆ? ਤੇ ਜੇ ਕਿਸੇ ਦਾ ਨਹੀਂ ਹੋਇਆ, ਫਿਰ ਝੂਠ ਨੂੰ ਛੱਡੋ। ਜਦ ਆਣਗੇ ਪਹਿਲੇ ਪੁਰਾਣਾ ਹਿਸਾਬ ਲਓ ਇਹਨਾਂ ਤੋਂ, ਨਵੀਂ ਗੱਲਾਂ ਨਾ ਸੁਣਨ ਬਹਿ ਜਾਣਾ। ਤੇ ਆ ਜਿਹੜਾ ਰੰਗਲਾ ਪੰਜਾਬ ਦੀ ਗੱਲ ਕਰਦਾ ਸੀ ਝਾੜੂ, ਇਹ ਤਾਂ ਕਹਿੰਦਾ ਸੀ ਇੰਨਾ ਰੰਗਲਾ ਪੰਜਾਬ ਹੋਊਗਾ ਕਿ ਸਾਰੇ ਬੱਚੇ ਬਾਹਰੋਂ ਆ ਕੇ ਇੱਥੇ ਕੰਮ ਕਰਨਗੇ, ਕੋਈ ਧਰਨਾ ਹੀ ਨਹੀਂ ਲੱਗੂਗਾ, ਮੈਂ ਤਾਂ ਸਾਰੇ ਕੱਚੇ ਮੁਲਾਜ਼ਮ ਪੱਕੇ ਕਰ ਦਾਂਗਾ, ਇੰਨੀਆਂ ਨੌਕਰੀਆਂ ਹੋਣਗੀਆਂ ਕਿ ਕੋਈ ਵਿਦੇਸ਼ ਨਹੀਂ ਜਾਊਗਾ। ਹੁਣ ਦੱਸੋ ਫਿਰ ਤੁਹਾਡੇ ਬੱਚਿਆਂ ਨੂੰ 2.5 ਸਾਲਾਂ 'ਚ ਕਿਹਨੂੰ ਕਿੰਨੀ ਨੌਕਰੀਆਂ ਦਿੱਤੀਆਂ ਨੇ? ਕਿਹੜਾ ਕੱਚਾ ਮੁਲਾਜ਼ਮ ਪੱਕਾ ਕਰ ਦਿੱਤਾ ਹੈ? ਤੇ ਜਿਹੜਾ ਹੱਕ ਮਾਰਦਾ ਡਾਂਗਾਂ ਨਾਲ ਕੁੱਟ-ਕੁੱਟ ਕੇ ਉਹਦਾ ਕਚੂੰਬਰ ਕੱਢਦਾ ਹੈ ਕਿ ਨਹੀਂ? ਤੇ ਕਿਹੜਾ ਬੱਚਾ ਵਿਦੇਸ਼ ਨਹੀਂ ਜਾਣਾ ਚਾਹੁੰਦਾ? ਆਪਣੇ ਮਾਪਿਆਂ ਦੀ ਜ਼ਮੀਨਾਂ ਵੇਚ ਵੇਚ ਬੱਚੇ ਬਾਹਰ ਭੱਜੀ ਜਾ ਰਹੇ, ਕਿਉਂਕਿ ਇੱਥੇ ਤਾਂ ਕੁਝ ਨਜ਼ਰ ਨਹੀਂ ਆਉਂਦਾ। ਤੇ ਇੰਨੇ ਵੱਡੇ ਇਸ਼ਤਿਹਾਰ, 40,000 ਨੌਕਰੀਆਂ ਮੈਂ ਦੇਤੀਆਂ, ਤੇ 40,000 ਦਾ ਜੇ ਕੋਈ ਕਹੇ ਬਈ 400 ਦਾ ਤਾਂ ਦੱਸ ਦੇ ਕਿਹੜੇ ਪਿੰਡ ਦੇ ਕਿਹੜੇ ਮੁੰਡੇ ਨੂੰ ਮਿਲੇ, ਤਾਂ ਕੋਈ ਜਵਾਬ ਨਹੀਂ। ਆਰਟੀਆਈ ਪਾ ਕੇ ਜੇ ਕਢਵਾਓ ਤੇ ਪਤਾ ਲੱਗਦਾ ਹੈ ਬਈ ਪਟਵਾਰੀਆਂ ਦੀ ਜੇ ਇਹਨੇ ਕੱਢੀ 40 ਪੋਸਟਾਂ, ਉਹਦੇ ਵਿੱਚੋਂ 26 ਤਾਂ ਲੈ ਗਏ ਹਰਿਆਣੇ ਦੇ ਬੱਚੇ। ਵੈਟਨਰੀ ਇੰਸਪੈਕਟਰਾਂ ਦੀ ਜੇ ਕੱਢੀਆਂ ਤੇ 60% ਲੈ ਗਏ ਰਾਜਸਥਾਨ ਤੇ ਹਰਿਆਣੇ ਦੇ ਬੱਚੇ। ਫਿਰ ਪੰਜਾਬ ਦੇ ਪੜ੍ਹੇ ਲਿਖੇ ਬੱਚੇ ਜਿਹੜੇ ਦਰ ਦਰ ਠੋਕਰਾਂ ਖਾਂਦੇ ਫਿਰਦੇ ਨੇ, ਇਹ ਬੱਚੇ ਕਿੱਥੇ ਜਾਣ? ਤੇ ਸਾਡੇ ਹੱਕ ਦੀ ਨੌਕਰੀਆਂ ਬਾਹਰ ਵਾਲੇ ਬੱਚੇ ਕਿਉਂ ਲੈ ਰਹੇ ਨੇ? ਕਿਉਂਕਿ ਕੱਲ੍ਹ ਕੇਜਰੀਵਾਲ ਨੇ ਉੱਥੋਂ ਵੋਟਾਂ ਲੈਣੀਆਂ ਨੇ। ਅੱਜ ਪੰਜਾਬ ਦੇ ਬੱਚਿਆਂ ਦਾ ਹੱਕ ਮਾਰ ਕੇ ਆਪਦੀ ਵੋਟਾਂ ਪੱਕੀਆਂ ਕਰਦੇ ਫਿਰਦੇ ਨੇ। ਔਰ ਮੈਨੂੰ ਮਾਣ ਹੈ, ਜਿੱਥੇ ਇਹ ਮੁੱਖ ਮੰਤਰੀ ਆਪਣੇ ਮੂੰਹੋਂ ਕਹਿ ਰਿਹਾ ਨਾ ਕਿ 40,000 ਦਿੱਤੀਆਂ ਨੇ ਤੇ 400 ਦਾ ਹਿਸਾਬ ਨਹੀਂ ਦੇ ਸਕਦਾ, ਉੱਥੇ ਤੁਸੀਂ 10 ਸਾਲ ਸੇਵਾ ਦਿੱਤੀ ਸੀ ਅਕਾਲੀ ਦਲ ਨੂੰ, 10 ਸਾਲਾਂ ਵਿੱਚ 3 ਲੱਖ ਤੋਂ ਵੱਧ ਨੌਕਰੀਆਂ ਦਿੱਤੀ ਸੀ, ਇੱਕ ਇੱਕ ਦਾ ਹਿਸਾਬ ਹੈਗਾ। ਜੇ ਕਿਸੇ ਨੂੰ ਕੋਈ ਸ਼ੱਕ ਹੈ ਤੇ ਨਿਗਾਹ ਮਾਰ ਕੇ ਦੇਖੋ, ਆਹ ਜਿਹੜੀ ਸਾਡੀ ਬੇਟੀਆਂ ਖੜੀਆਂ ਨੇ ਪੁਲਿਸ ਦੀ ਵਰਦੀ ਪਾ ਕੇ, ਪੰਜਾਬ ਪੁਲਿਸ 'ਚ ਇਹਨਾਂ ਦੀ ਭਰਤੀ ਕਿਹਨੇ ਸ਼ੁਰੂ ਕੀਤੀ ਸੀ? ਸੁਖਬੀਰ ਜੀ ਮੁੱਖ ਮੰਤਰੀ, ਸੁਖਬੀਰ ਜੀ ਮੰਤਰੀ ਸਨ, ਬਾਦਲ ਸਾਹਿਬ ਮੁੱਖ ਮੰਤਰੀ ਸਨ। ਤੇ ਤੁਸੀਂ ਮੈਨੂੰ ਐਮਪੀ ਬਣਾਇਆ, ਤੁਹਾਡੇ ਵਿੱਚ ਆ ਕੇ ਜਦ ਸੰਗਤ ਦਰਸ਼ਨ ਕਰਦੀ ਸੀ ਤਾਂ ਮੇਰੀਆਂ ਭੈਣਾਂ ਨੇ ਮੈਨੂੰ ਦੱਸਿਆ ਕਿ ਜਦ ਥਾਣੇ 'ਚ ਆਪਣੀ ਕੋਈ ਤਕਲੀਫ ਲੈ ਕੇ ਜਾਂਦੇ, ਬੰਦੇ ਸਾਡੀ ਸੁਣਵਾਈ ਨਹੀਂ ਕਰਦੇ। ਤੇ ਮੈਂ ਬਾਦਲ ਸਾਹਿਬ ਨੂੰ ਦੱਸਿਆ ਕਿ ਆਹ ਹੱਲ ਕਰੋ ਇਹਨਾਂ ਦਾ ਮਸਲਾ, ਉੱਥੇ ਬੀਬੀਆਂ ਹੋਣੀਆਂ ਚਾਹੀਦੀਆਂ ਨੇ ਜਿਹੜੇ ਇਹਨਾਂ ਦੀ ਸੁਣਵਾਈ ਕਰਨਗੀਆਂ। ਪਹਿਲੀ ਵਾਰੀ ਪੰਜਾਬ ਪੁਲਿਸ 'ਚ ਧੀਆਂ ਦੀ ਭਰਤੀ ਬਾਦਲ ਸਾਹਿਬ ਨੇ ਸ਼ੁਰੂ ਕੀਤੀ। ਹੁਣ ਹਜ਼ਾਰਾਂ ਦੀ ਗਿਣਤੀ ਵਿੱਚ ਇਹੋ ਜਿਹੀ ਤੁਹਾਡੀ ਕੁੜੀਆਂ ਪੰਜਾਬ ਪੁਲਿਸ 'ਚ ਨੌਕਰੀ ਕਰਦੀਆਂ ਨੇ। 70,000 ਟੀਚਰਾਂ ਦੀ ਭਰਤੀ ਕੀਤੀ ਤਾਂ ਕਿ ਸਰਕਾਰੀ ਸਕੂਲਾਂ 'ਚ ਟੀਚਰਾਂ ਦੀ ਘਾਟ ਖਤਮ ਹੋਏ ਤੇ ਗਰੀਬ ਦਾ ਬੱਚਾ ਵਧੀਆ ਪੜ੍ਹ ਲਿਖ ਜਾਏ। ਵੱਡੀ ਵੱਡੀ ਪੋਸਟਾਂ, ਭਾਵੇਂ ਫੂਡ ਸਪਲਾਈ ਇੰਸਪੈਕਟਰ ਹੁੰਦਾ ਸੀ, ਭਾਵੇਂ ਈਟੀਓ ਹੁੰਦਾ ਸੀ, ਜਾਂ ਲੱਖਾਂ ਦੀ ਰਿਸ਼ਵਤ ਚੱਲਦੀ ਸੀ, ਦਵਾਨੀ ਕਿਸੇ ਤੋਂ ਪੈਸੇ ਨਹੀਂ ਲਿੱਤੇ। ਮੈਰਿਟ ਦੇ ਆਧਾਰ 'ਚ ਜਿਹਦਾ ਹੱਕ ਬਣਦਾ ਸੀ, 3 ਲੱਖ ਨੌਕਰੀਆਂ ਦਿੱਤੀ, ਇੱਕ ਇੱਕ ਹਿਸਾਬ ਉੱਥੇ ਪਿਆ। ਬਲਕਿ ਆ ਜਿਹੜੇ ਸਾਡੇ ਪੁਲਿਸ ਦੇ ਵੀਰ ਖੜੇ ਨੇ, 2016 ਤੇ 2011 ਸਭ ਤੋਂ ਵੱਧ ਭਰਤੀਆਂ ਅਕਾਲੀ ਦਲ ਦੇ ਸਮੇਂ 'ਚ ਹੋਈਆਂ ਸੀ ਪੁਲਿਸ 'ਚ। ਤੇ ਅੱਜ ਵਿਚਾਰਿਆਂ ਦਾ ਹਾਲ ਦੇਖੋ, ਤਨਖਾਹਾਂ ਜਿਹੜੀ ਪਹਿਲੀ ਤਰੀਕ ਨੂੰ ਮਿਲਣੀ ਚਾਹੀਦੀਆਂ ਨੇ, 25-25 ਤਰੀਕ ਦਾ ਇਹਨਾਂ ਨੂੰ ਤਨਖਾਹਾਂ ਤੱਕ ਨਹੀਂ ਮਿਲਦੀਆਂ। ਦੱਸੋ ਮੇਰੇ ਵੀਰ, ਸਹੀ ਕਹਿ ਰਹੀ ਹਾਂ ਕਿ ਨਹੀਂ? ਮਿਲਦੀਆਂ ਨੇ ਤੁਹਾਨੂੰ? ਹੁਣ ਇਸ ਵਾਰੀ ਮਹੀਨੇ ਕਿਹੜੇ ਤਰੀਕ ਨੂੰ ਮਿਲੀ ਤੁਹਾਨੂੰ ਤਨਖਾਹ? 24 ਤਰੀਕ ਨੂੰ ਮਿਲੀ ਕਿ ਨਹੀਂ ਮਿਲੀ ਅਜੇ ਤਾਈਂ? ਹਾਂ, ਆਂਗਣਵਾੜੀ ਵਿਚਾਰੀ ਕੁੜੀਆਂ, ਉਹਨਾਂ ਨੂੰ ਤਾਂ 8-8 ਮਹੀਨੇ ਤਾਈਂ ਤਨਖਾਹਾਂ ਨਹੀਂ ਮਿਲਦੀਆਂ। ਅੱਜ ਸਾਡੀ ਸਰਕਾਰ ਦਾ ਆਹ ਹਾਲ ਹੈਗਾ ਕਿ ਕਰਜ਼ਾ ਲੈ ਕੇ ਇਹਨਾਂ ਵਿਚਾਰਿਆਂ ਦੀ ਤਨਖਾਹ ਪੂਰੀ ਕਰਦੇ ਨੇ। ਤੇ ਕਿੱਥੇ ਜਾਊਗਾ ਪੰਜਾਬ? ਕੇਜਰੀਵਾਲ ਨੂੰ ਵੇਚ ਛੱਡਿਆ। ਆਹ ਸਾਰੀ ਸਹੂਲਤਾਂ ਬਾਦਲ ਸਾਹਿਬ ਦਿੰਦੇ ਸੀ ਗਰੀਬਾਂ ਨੂੰ, ਕਾਰਡ, 30 ਕਿਲੋ ਕਣਕ, 30 ਦਿਨ ਤੁਹਾਡੇ ਘਰੇ ਰੋਟੀ ਪੱਕੇ। ਚੱਕ ਕੇ ਕਾਂਗਰਸੀਆਂ ਨੇ 15 ਕਰਤਾ। ਉਹਨਾਂ ਦੇ ਭ੍ਰਿਸ਼ਟ ਮੰਤਰੀ ਨੇ ਜਾ ਕੇ ਬਾਕੀ ਦਾ ਆਟਾ ਰਾਸ਼ਨ ਬਾਜ਼ਾਰ 'ਚ ਵੇਚਤਾ। ਇੰਨੇ ਮੋਟੇ ਪੈਸੇ ਕਮਾਏ ਉਹ ਆਸ਼ੂ ਮੰਤਰੀ ਨੇ, ਜੇਲ੍ਹ ਕੱਟ ਕੇ ਆਇਆ ਕਿਉਂਕਿ ਗਰੀਬਾਂ ਦਾ ਰਾਸ਼ਨ ਖਾ ਗਿਆ। ਫੇਰ ਆ ਗਿਆ ਝਾੜੂ, ਇਹਨੇ ਹੋਰ ਵੀ ਕਾਰਡ ਕੱਟਤੇ ਤੇ ਹੁਣ ਕੱਟ ਕੇ ਉਹ 15 ਕਿਲੋ ਨੂੰ 5 ਕਿਲੋ ਆਟਾ ਕਰ ਛੱਡਿਆ। ਤੇ ਫਿਰ ਜਿਹੜੇ ਤੁਹਾਡੇ 30 ਦਿਨ ਦਾ ਤੁਹਾਨੂੰ ਰਾਸ਼ਨ ਦਿੰਦੇ ਨੇ ਕਿ 5 ਕਿਲੋ 2 ਦਿਨਾਂ ਦਾ ਦਿੰਦੇ ਨੇ, ਕਿਹੜੇ ਚੰਗੇ ਨੇ? ਫਿਰ ਕਿਉਂ ਆਪਾਂ ਇਹਨਾਂ ਦੋਵਾਂ ਨੂੰ ਮੂੰਹ ਲਾਈਏ? ਜੇ ਬਾਦਲ ਸਾਹਿਬ ਨੇ ਸ਼ਗਨ ਦੇ ਚੈੱਕ ਦਿੱਤੇ, ਇਹਨਾਂ ਨੇ ਉਹ ਬੰਦ ਕਰਤੇ। ਪੈਨਸ਼ਨਾਂ ਦੋਵੇਂ ਕਹਿੰਦੇ ਸੀ 2500 ਕਰਦੇ, 7 ਸਾਲ 'ਚ ਦੱਸੋ ਕਿਹਦੀ 2500 ਆਈ ਹੈ? ਕੁੜੀਆਂ ਨੂੰ ਸਾਈਕਲਾਂ ਦਿੰਦੇ ਸੀ, ਬੱਚਿਆਂ ਨੂੰ ਖੇਡਾਂ ਦਾ ਸਮਾਨ ਦਿੰਦੇ ਸੀ, ਪਿੰਡ ਪਿੰਡ 'ਚ ਜਿਮ ਲਾਇਆ ਹੋਇਆ ਸੀਗਾ, ਵੱਡੇ ਵੱਡੇ ਵਰਲਡ ਕਬੱਡੀ ਹੁੰਦੇ ਸੀ, ਬੱਚੇ ਕਬੱਡੀ ਖੇਡਿਆ ਕਰਦੇ ਸੀਗੇ। ਕਿਸੇ ਨੂੰ ਮਕਾਨਾਂ ਦਾ ਚੈੱਕ ਆਂਦਾ ਸੀ, ਕਿਸੇ ਨੂੰ ਮੁਰੰਮਤ ਵਾਸਤੇ ਆਂਦਾ ਸੀ, ਕਿਸੇ ਨੂੰ ਗੈਸ ਸਿਲੰਡਰ, ਕਿਸੇ ਨੂੰ ਝੂਲਾ, ਕਿਸੇ ਨੂੰ ਦਵਾਈਆਂ ਵਾਸਤੇ ਮਦਦ ਆਂਦੀ ਸੀ। ਕੈਂਸਰ ਵਰਗੀ ਭੈੜੀ ਬਿਮਾਰੀ ਹੋ ਗਈ ਤਾਂ ਵੀ ਚੈੱਕ ਦਿੰਦੇ ਸੀ। ਸਾਰਾ ਕੁਝ ਬੰਦ ਕਰਤਾ, ਉਹ ਵੀ ਬੰਦ ਕਰਤਾ, ਰਾਸ਼ਨ ਵੀ ਬੰਦ ਕਰਤਾ, 1000 ਰੁਪਏ ਵੀ ਨਹੀਂ ਦਿੱਤੇ। ਤੇ ਦੇਣਾ ਕੀ ਸੀ, ਤੁਹਾਡੇ ਤੋਂ ਲੈ ਲਿਆ। ਫਿਰ ਇਹ ਕਿਹੜੇ ਮੂੰਹ ਦੇ ਨਾਲ ਵੋਟ ਮੰਗਦੇ ਨੇ?
ਹਾਂ, ਤੇ ਆ ਕਿਸਾਨ ਵੀਰਾਂ ਨੂੰ ਤਾਂ ਕਹਿੰਦਾ ਸੀ ਆ ਇੰਨਾ ਰੰਗਲਾ ਪੰਜਾਬ ਹੋਊਗਾ ਕਿ ਸਰਕਾਰ ਤਾਂ ਸੱਥਾਂ ਵਿੱਚੋਂ ਚੱਲੂਗੀ, ਤੁਹਾਡੇ ਵਰਗਾ ਹੈ। ਮੈਨੂੰ ਥੋੜੀ ਨਾ ਕੋਈ ਕੋਠੀਆਂ ਚਾਹੀਦੀਆਂ ਨੇ, ਮੈਨੂੰ ਕੋਈ ਮਕਾਨ ਨਹੀਂ ਚਾਹੀਦਾ, ਕੋਈ ਸਿਕਿਉਰਿਟੀ ਦੀ ਲੋੜ ਨਹੀਂ, ਕੋਈ ਗੱਡੀਆਂ ਦੀ ਲੋੜ ਨਹੀਂ, ਤੁਹਾਡੇ ਵਿੱਚ ਹੀ ਰਹਿੰਦੇ ਆ। ਵਾਹ ਬਈ, ਫਿਰ 2.5 ਸਾਲ 'ਚ ਕਿਸੇ ਨੂੰ ਦਿਖਿਆ? ਪੰਜ ਕੋਠੀਆਂ ਲੈ ਕੇ ਹੁਣ ਤਾਂ ਸਿਕਿਉਰਿਟੀਆਂ ਜਿਵੇਂ ਮੁੱਖ ਮੰਤਰੀ ਦੀ ਬਾਦਲ ਸਾਹਿਬ ਦੀ ਹੁੰਦੀ ਸੀ, ਉਹਦਾ ਤਾਂ ਪਰਿਵਾਰ ਲਈ ਫਿਰਦਾ ਹੈ। ਆਪ ਦੀ ਤਾਂ ਛੱਡੋ ਕਿੰਨੀ ਸਿਕਿਉਰਿਟੀ ਹੈ। ਹੁਣ ਤਾਂ ਕਹਿੰਦਾ ਤੁਹਾਡੇ ਵਿੱਚ ਤਾਂ ਕੀ ਉਹ ਟਰੱਕ ਤੋਂ ਥੱਲੇ ਉਤਰਦਾ ਨਹੀਂ ਹੈਗਾ ਕਿ ਲੋਕਾਂ ਦੇ ਨੇੜੇ ਨਾ ਮੈਂ ਲੱਗ ਜਾ। ਤੇ ਤੁਹਾਡੇ ਕਿਸਾਨ ਵੀਰਾਂ ਦੇ ਉੱਤੇ ਕੋਈ ਤਕਲੀਫ ਆਊਗੀ, ਤੁਹਾਡੀ ਬਾਂਹ ਫੜਾਂਗਾ, ਗਿਰਦੌਰੀਆਂ ਹੁੰਦੀਆਂ ਰਹਿਣਗੀਆਂ। ਪਹਿਲੇ ਤੁਹਾਡੇ ਖਾਤੇ ਵਿੱਚ 25,000 ਆਉਣਗੇ, ਫਿਰ ਆ ਤੁਹਾਡੇ ਕਣਕਾਂ ਦਾ ਨੁਕਸਾਨ ਬੇਮੌਸਮੀ ਮੀਂਹ ਦੇ ਨਾਲ, ਗੜਿਆਂ ਦੇ ਨਾਲ, ਭਾਵੇਂ ਤੁਹਾਡੇ ਪਸ਼ੂ ਡੰਗਰਾਂ ਨੂੰ ਬਿਮਾਰੀਆਂ ਲੱਗੀਆਂ, ਭਾਵੇਂ ਤੁਹਾਡੇ ਨਰਮੇ ਨੂੰ ਬਿਮਾਰੀ ਲੱਗ ਗਈ, ਭਾਵੇਂ ਹੜ੍ਹਾਂ 'ਚ ਅੱਧਾ ਪੰਜਾਬ ਤੁਸੀਂ ਡੁੱਬਿਆ ਹੋਇਆ ਦੇਖਿਆ, ਕਿਹਨੂੰ ਦਵਾਨੀ ਦਿੱਤੀ ਹੈ? ਮਰੀ ਹੋਈ ਮੁਰਗੀ, ਮਰੀ ਹੋਈ ਬੱਕਰੀ, ਗੱਲਾਂ ਹੀ ਹੈਗੀਆਂ ਸਾਰੀਆਂ, ਕੱਲੇ ਗੱਲਾਂ ਸੁਣਾਉਣ ਜੋਗਾ ਹੈਗਾ। ਗੱਲਾਂ ਸੁਣਾਉਂਦਾ ਸੁਣਾਉਂਦਾ ਮੁੱਖ ਮੰਤਰੀ ਬਣ ਗਿਆ, ਗੱਲਾਂ ਸੁਣਾਉਂਦਾ 2.5 ਸਾਲ ਟੱਪ ਗਏ ਤੇ ਅਗਲੇ ਸਾਲ ਵੀ ਤੁਹਾਨੂੰ ਪਤਾ ਐਂ ਹੀ ਚੱਲੂਗਾ। ਤੇ ਭੰਡਦੇ ਸੀ ਦੋਨੋਂ ਕਿਹਨੂੰ? ਨਾ ਦਵਾਨੀ ਕਾਂਗਰਸੀਆਂ ਨੇ ਦਿੱਤੀ, ਨਾ ਦਵਾਨੀ ਇਹਨਾਂ ਨੇ ਦਿੱਤੀ। ਤੇ ਉਹ ਬਾਦਲ ਸਾਹਿਬ ਜਿਨ੍ਹਾਂ ਨੇ ਮੋਟਰਾਂ ਦੇ ਕਨੈਕਸ਼ਨ ਮੁਫਤ ਤੁਹਾਡੇ ਪਿੰਡ 'ਚ ਵੀ ਆਏ, ਪਤਾ ਨਹੀਂ ਕਿੰਨੀ ਮੋਟਰਾਂ ਦੇ ਕਨੈਕਸ਼ਨ ਤੁਹਾਡੇ ਪਿੰਡ 'ਚ ਦਿੱਤੇ, ਦਵਾਨੀ ਨਹੀਂ ਲਿੱਤੀ। ਆਹੀ ਖਜ਼ਾਨਾ ਇਹਨਾਂ ਦੇ ਕੋਲ ਗਿਆ। ਦੱਸੋ ਫਿਰ 7 ਸਾਲ 'ਚ ਦੋ ਇੱਕ ਵੀ ਮੋਟਰ ਦੇ ਕਨੈਕਸ਼ਨ ਲੱਖਾਂ ਰੁਪਏ ਖਰਚ ਕੇ ਕਿਸੇ ਦੇ ਆਏ ਨੇ? ਕਿਉਂ ਨਹੀਂ ਆਂਦੇ? ਉਹੀ ਖਜ਼ਾਨਾ ਹੈ, ਇਹ ਵੀ ਦੇ ਸਕਦੇ ਜੇ ਬਾਦਲ ਸਾਹਿਬ ਦੇ ਸਕਦੇ, ਲੇਕਿਨ ਸੋਚ ਹੀ ਨਹੀਂ ਹੈ। ਮੋਟਰਾਂ ਦੇ ਬਿੱਲ ਜਿਹੜੇ ਬਾਦਲ ਸਾਹਿਬ ਨੇ ਮਾਫ ਕੀਤੇ, ਤੁਸੀਂ ਦੇਖੋ ਜੇ ਮੋਟਰ ਦੇ ਬਿੱਲ ਮਾਫ ਨਹੀਂ ਹੁੰਦੇ ਨਾ, ਲੱਖ ਲੱਖ ਰੁਪਇਆ ਤਾਂ ਤੁਹਾਡੇ ਸਾਲ ਦਾ ਖਰਚਾ ਹੁੰਦਾ। ਇਹ 15 ਸਾਲਾਂ 'ਚ 15 ਲੱਖ ਰੁਪਏ ਤਾਂ ਹਰੇਕ ਤੁਹਾਡੇ ਜੇਬ 'ਚ ਪਾਤੇ ਬਾਦਲ ਸਾਹਿਬ ਦੀ ਦੇਣ। ਹਾਂ, ਆਪ ਖਤਮ ਕਰਤਾ। ਜਿਨ੍ਹਾਂ ਨੇ ਮੋਟਰਾਂ ਦੇ ਕਨੈਕਸ਼ਨ ਮੁਫਤ ਦਿੱਤੇ, ਮੋਟਰਾਂ ਦੇ ਬਿੱਲ ਮਾਫ ਕੀਤੇ, ਆ ਮੁਆਵਜ਼ੇ ਯਾਦ ਕਰੋ, ਜਦ ਬਾਦਲ ਸਾਹਿਬ ਦੇ ਬੈਠੇ ਚਿੱਟੇ ਮੱਛਰ ਦੇ ਨਾਲ ਨਰਮੇ ਨੂੰ ਪਹਿਲੀ ਵਾਰੀ ਬਿਮਾਰੀ ਲੱਗੀ ਸੀ, ਤੇ ਜਿੱਥੇ ਕਿਸਾਨ ਬੈਠਿਆ ਸੀ 8000 ਰੁਪਏ ਏਕੜ ਦੇ ਹਿਸਾਬ ਨਾਲ ਜਿਹੜਾ ਕਿਸਾਨ ਜਿੱਥੇ ਬੈਠਿਆ ਸੀ ਉਹਨੂੰ ਮੁਆਵਜ਼ਾ ਭਿਜਵਾਇਆ, ਤੁਹਾਡੇ ਪਿੰਡ ਵੀ ਆਇਆ ਹੋਣਾ। ਪਹਿਲੀ ਵਾਰੀ ਜਿਹਦੀ ਚੁਗਾਈ ਮਾਰੀ ਗਈ ਉਸ ਮਜ਼ਦੂਰ ਨੂੰ ਵੀ ਦਿੱਤਾ ਪੈਸਾ। ਤੇ ਫਿਰ ਇਹਨਾਂ ਦੇ ਹੱਥ ਜਦੋਂ ਖਜ਼ਾਨਾ ਗਿਆ, 7 ਸਾਲ ਨਿਕਲ ਗਏ, ਕਿਸੇ ਦੇ ਬਾਂਹ ਤੱਕ ਨਹੀਂ ਫੜੀ ਭੰਡਿਆ। ਜਿਨ੍ਹਾਂ ਨੇ ਮੁਆਵਜ਼ੇ ਦਿੱਤੇ, ਮੋਟਰ ਦੇ ਕਨੈਕਸ਼ਨ ਦਿੱਤੇ, ਮੋਟਰ ਦੇ ਬਿੱਲ ਮਾਫ ਕੀਤੇ, ਜਿਨ੍ਹਾਂ ਨੇ ਤੁਹਾਡੇ ਆਹ ਫੋਕਲ ਪੁਆਇੰਟ ਬਣਾਤੇ, ਮੰਡੀਆਂ ਬਣਾਤੀਆਂ, ਤੁਹਾਡੇ ਫੜ ਪੱਕੇ ਕਰਤੇ, ਜਿਨ੍ਹਾਂ ਨੇ ਕੱਸੀਆਂ ਕੱਢੀਆਂ, ਸੂਏ ਬਣਾਏ, ਤੁਹਾਡੇ ਖਾਲ ਕਰੋੜਾਂ ਰੁਪਏ ਦੇ ਨਾਲ ਤੁਹਾਡੇ ਪਿੰਡ ਦੇ ਖਾਲ ਪੱਕੇ ਆਪਾਂ ਕੀਤੇ, ਜਿਨ੍ਹਾਂ ਨੇ ਲਿੰਕ ਸੜਕਾਂ ਬਣਾਤੀਆਂ, ਕਿੰਨੀਆਂ ਸੜਕਾਂ ਤੁਹਾਡੀ ਅਪਗ੍ਰੇਡ ਕੀਤੀਆਂ? ਮੈਨੂੰ ਲੱਗਦਾ ਤੁਹਾਡੇ ਪਿੰਡ 'ਚ 17-18 ਕਰੋੜ ਤਾਂ ਤੁਹਾਡੀ ਸੜਕਾਂ ਲਿੰਕ ਰੋਡਾਂ ਆਪਾਂ ਅਪਗ੍ਰੇਡ ਕੀਤੀਆਂ।
ਜਿਨ੍ਹਾਂ ਨੇ ਟਰੈਕਟਰ ਨੂੰ ਗੱਡੇ ਦਾ ਦਰਜਾ ਦੇਤਾ, ਕੋਈ ਟੈਕਸ ਨਾ ਲੱਗੇ, ਜਿਨ੍ਹਾਂ ਨੇ ਤੁਹਾਡੇ ਪਰਿਵਾਰਾਂ 'ਚ ਰਜਿਸਟਰੀਆਂ ਦੀ ਫੀ ਤੱਕ ਮਾਫ ਕਰਤੀ, ਜਿਨ੍ਹਾਂ ਨੇ ਸਾਰਾ ਕੁਝ ਕੀਤਾ ਉਹਨਾਂ ਨੂੰ ਭੰਡਿਆ, ਜਿਨ੍ਹਾਂ ਨੇ ਸ਼ਹਿਰ ਦੀ ਸਾਰੀ ਸਹੂਲਤਾਂ ਦਿੱਤੀਆਂ ਉਹਨਾਂ ਨੂੰ ਭੰਡਿਆ, ਤੇ ਰੱਜ ਕੇ ਜਦ ਰਾਜ ਕੀਤਾ ਝੂਠੇ ਲਾਰੇ ਲਾ ਕੇ, ਫਿਰ ਇਸ ਚੀਜ਼ ਨੂੰ ਤਾਂ ਕੀ ਦੇਣਾ ਸੀ। ਅੱਜ ਤੁਹਾਡੇ ਘਰ 'ਚ ਕੀ ਹੈ? 7 ਸਾਲਾਂ 'ਚ ਤੁਹਾਡੇ ਘਰ ਘਰ 'ਚ ਬੇਰੋਜ਼ਗਾਰੀ ਪਹੁੰਚੀ ਹੈ, ਘਰ ਘਰ ਤੇ ਗਰੀਬੀ ਪਹੁੰਚੀ ਹੈ, ਕਿਸਾਨਾਂ ਦੇ ਹਾਲਾਤ ਮਾੜੇ ਨੇ, ਤੇ ਘਰ ਘਰ ਚਾਹੇ ਗਲੀ ਗਲੀ ਤਾਈਂ ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀਆਂ ਸੀ ਕਿ ਨਸ਼ੇ ਖਤਮ ਕਰਾਂਗੇ, ਨਸ਼ੇ ਖਤਮ ਕੀ ਕਰਨੇ ਹੈ, ਪੰਜਾਬ ਦੇ ਹਰ ਕੋਨੇ ਹਰ ਗਲੀ 'ਚ ਸ਼ਰੇਆਮ ਗਲੇ ਨਸ਼ੇ ਰੋਲਤੇ ਨੇ। ਸਭ ਤੋਂ ਵੱਡੀ ਦੇਣ ਇਹਨਾਂ ਦੋਵਾਂ ਪਾਰਟੀਆਂ ਦੀ। ਤੇ ਅੱਜ ਸਾਡੇ ਮਾਵਾਂ ਦੇ ਪੁੱਤ ਜਦ ਨਸ਼ੇ ਦੇ ਟੀਕੇ, ਚਿੱਟੇ ਦੇ ਟੀਕੇ ਲਾ ਕੇ ਮਰਦੇ ਨੇ, ਅੱਜ ਉਹਨਾਂ ਦੀ ਸਾਰ ਲੈਣ ਵਾਸਤੇ ਵੀ ਕੋਈ ਨਹੀਂ ਆਉਂਦਾ। ਰੋਲਤੀ ਪੰਜਾਬ ਦੀ ਜਵਾਨੀ। ਜਿਹੜੇ ਕਹਿੰਦੇ ਸੀ ਅਕਾਲੀ ਦਲ ਨਸ਼ੇ ਵੇਚਦਾ ਹੈ, ਅੱਜ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, 10 ਸਾਲ ਪਹਿਲੇ ਸਾਡੀ ਸਰਕਾਰ ਸੀ, ਦੱਸੋ ਮੈਨੂੰ ਤੁਸੀਂ 10 ਸਾਲ ਪਹਿਲੇ ਕਿਸੇ ਨੇ ਤੁਹਾਡੇ ਪਿੰਡ 'ਚ ਚਿੱਟੇ ਦਾ ਨਾਂ ਸੁਣਿਆ ਸੀ ਕਿ ਚਿੱਟਾ ਹੁੰਦਾ ਕੀ ਹੈ? ਨਹੀਂ ਸੁਣਿਆ ਸੀ ਨਾ। ਤੇ ਹੁਣ ਮੈਨੂੰ ਦੱਸੋ ਕਿਹੜੀ ਗਲੀ ਜਿੱਥੇ ਸ਼ਰੇਆਮ ਨਹੀਂ ਵਿਕ ਰਿਹਾ? ਕੌਣ ਰੋਕਦਾ ਹੈ? ਕੋਈ ਨਹੀਂ ਰੋਕ ਰਿਹਾ। ਜਿਨ੍ਹਾਂ ਨੇ ਮਗਰਮੱਛਾਂ ਨੂੰ ਫੜਨਾ ਸੀ, ਮਗਰਮੱਛ ਦੇ ਨਾਲ ਰਲ ਕੇ ਵੇਚ ਰਹੇ ਕਿ ਪੈਸੇ ਪਹੁੰਚਾਓ, ਮਹੀਨੇ ਬੰਨੇ ਹੋਏ ਨੇ, ਜਾਓ ਖਾ ਜਾਓ ਪੰਜਾਬ ਦੀ ਜਵਾਨੀ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ। ਅੱਜ ਰੋਂਦੀਆਂ ਨੇ ਮਾਵਾਂ, ਦੁੱਖ ਹੁੰਦਾ ਕਿ ਪੰਜਾਬ ਕਿਹੜੇ ਪਾਸੇ। ਲੁੱਟਾਂ ਖੋਹਾਂ, ਫਿਰੌਤੀਆਂ, ਕਤਲ, ਆਹੀ ਕੁਝ ਚੱਲ ਰਿਹਾ, ਬੇਰੋਜ਼ਗਾਰੀ, ਨਸ਼ੇ, ਹੋਰ ਪੰਜਾਬ 'ਚ ਚੱਲ ਕੀ ਰਿਹਾ? ਸੋ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ, ਆਓ ਤਕੜੇ ਹੋਈਏ, ਉਸ ਤਕੜੀ ਦਾ ਸਾਥ ਦਈਏ ਜਿਸ ਤਕੜੀ ਨੇ ਤੁਹਾਨੂੰ ਸਹੂਲਤਾਂ ਦਿੱਤੀਆਂ, ਕਦੇ ਝੂਠ ਨਹੀਂ ਮਾਰਿਆ। ਪਹਿਲੀ ਵਾਰੀ ਤੁਸੀਂ ਮੈਨੂੰ ਮੌਕਾ ਦਿੱਤਾ, ਪੰਜਾਬ ਦਾ ਸਭ ਤੋਂ ਵੱਡਾ ਕਾਰਖਾਨਾ ਬਠਿੰਡਾ ਰਿਫਾਈਨਰੀ, ਉਹ ਆਪਣੇ ਇਲਾਕੇ ਵਿੱਚ ਲੈ ਕੇ ਆਈ। 3 ਸਾਲ ਜਦੋਂ ਰਿਫਾਈਨਰੀ ਬਣ ਰਹੀ ਸੀ, ਪਤਾ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਕਿਸੇ ਨੂੰ ਮਜ਼ਦੂਰੀ ਮਿਲੀ, ਕਿਸੇ ਨੂੰ ਢੋਆ ਢੁਆਈ ਦਾ ਕੰਮ, ਕਿਸੇ ਨੂੰ ਟਰੱਕਾਂ ਦਾ, ਇੱਟਾਂ ਦਾ, ਕਿਸੇ ਨੂੰ ਮਿਸਤਰੀ, ਕੋਈ ਕੁਝ ਪੱਥਰ ਦਾ, ਕੋਈ ਲੱਕੜ ਦਾ। ਪਹਿਲੇ ਤਾਂ ਉਹਨਾਂ ਨੂੰ ਰੋਜ਼ਗਾਰ ਮਿਲਿਆ, ਤੇ ਹੁਣ ਜਦ ਇਹ ਕਾਰਖਾਨਾ ਚੱਲ ਪਿਆ ਤੇ ਫਿਰ ਉਹ ਪੂਰਾ ਇਲਾਕਾ ਦਾ ਰੋਜ਼ਗਾਰ ਦਾ ਇੰਨਾ ਵੱਡਾ ਸਾਧਨ ਬਣ ਗਿਆ। ਦੂਜੀ ਵਾਰੀ ਤੁਸੀਂ ਸੇਵਾ ਬਖਸ਼ੀ ਤੇ ਸਭ ਤੋਂ ਵੱਡੀ ਯੂਨੀਵਰਸਿਟੀ, ਸੈਂਟਰਲ ਯੂਨੀਵਰਸਿਟੀ ਆਪਣੇ ਇਲਾਕੇ 'ਚ ਲੈ ਕੇ ਆਏ। ਜਿਹੜਾ ਟਿੱਬਿਆਂ ਦਾ ਇਲਾਕਾ ਕਿਹਾ ਜਾਂਦਾ ਸੀ, ਇੰਨੀ ਵੱਡੀ ਯੂਨੀਵਰਸਿਟੀ ਆ ਗਈ ਕਿ ਉਹ ਨਿੱਕਾ ਜਿਹਾ ਪਿੰਡ ਹੁਣ ਸ਼ਹਿਰ ਵਰਗਾ ਬਣ ਗਿਆ। ਤੀਜੀ ਵਾਰੀ ਤੁਸੀਂ ਸੇਵਾ ਬਖਸ਼ੀ, ਪੰਜਾਬ ਦਾ ਸਭ ਤੋਂ ਵੱਡਾ ਹਸਪਤਾਲ ਏਮਜ਼ ਹਸਪਤਾਲ। ਤੁਹਾਡੇ ਵਿੱਚੋਂ ਕੋਈ ਗਿਆ ਏਮਜ਼ ਕਿ ਨਹੀਂ? ਹੱਥ ਖੜੇ ਕਰਕੇ ਦੱਸੋ। ਗਏ ਹੋ? ਮੰਨਦੇ ਹੋ ਨਾ ਕਮਾਲ ਦੀ ਚੀਜ਼ ਬਣੀ ਹੈ? ਤੇ ਆਹ ਕਾਂਗਰਸੀ ਮੇਰੇ ਨਾਲ ਲੜਦੇ ਸੀ, ਆ ਦੇਖਦੇ ਆ ਕਿਵੇਂ ਬਣਾ ਸੀ, ਬਣਨ ਨਹੀਂ ਦਿੰਦੇ। ਮੈਂ ਕਿਹਾ ਮੇਰੇ ਇਲਾਕੇ 'ਚ ਲੋੜ ਹੈ, ਮੈਂ ਦਿੱਲੀਓਂ ਲੜ ਝਗੜ ਕੇ ਕਿਵੇਂ ਲੈ ਕੇ ਆਈ ਹਾਂ, ਪਹਿਲੇ ਕਿਉਂ ਨਹੀਂ ਕੋਈ ਲੈ ਕੇ ਆਇਆ? ਫਿਰ ਉਹ ਏਮਜ਼ ਹਸਪਤਾਲ ਬਣਿਆ, ਨਾਲ ਮੈਡੀਕਲ ਕਾਲਜ ਬਣਿਆ, ਨਾਲ ਨਰਸਿੰਗ ਕਾਲਜ ਬਣਾਏ, ਤਾਂ ਕਿ ਤੁਹਾਡੇ ਪੜ੍ਹੇ ਲਿਖੇ ਬੱਚੇ ਡਾਕਟਰ ਤੇ ਨਰਸ ਬਣ ਕੇ ਉੱਥੇ ਉਹਨਾਂ ਨੂੰ ਨੌਕਰੀਆਂ ਵੀ ਮਿਲਣ ਤੇ ਗਰੀਬ ਤੋਂ ਗਰੀਬ ਪਰਿਵਾਰ ਨੂੰ 10 ਰੁਪਏ ਦੀ ਪਰਚੀ ਦੇ ਨਾਲ ਲੱਖਾਂ ਦਾ ਇਲਾਜ ਹੋਏ। ਤੇ ਇਹਨਾਂ ਨੇ ਕੀ ਕੀਤਾ? ਸੋ ਮੈਂ ਤਾਂ ਕੱਲੇ ਬੇਨਤੀ ਕਰਦੀ ਹਾਂ ਕਿ ਅੱਜ ਭਾਵੇਂ ਤੁਹਾਡੇ ਜਿੰਨੇ ਤੁਹਾਡੇ ਪਿੰਡ ਦੇ ਕੰਮ ਹੋਏ ਨੇ, ਇਹ ਜਦ ਆਣਗੇ, ਇਹਨਾਂ ਨੂੰ ਜ਼ਰੂਰ ਪੁੱਛਣਾ ਤੁਹਾਡੀ ਸਰਕਾਰਾਂ 'ਚ, ਮੈਂ ਤਾਂ ਆਪਣੇ ਗਿਣਾਤੇ, ਇਹਨਾਂ ਨੂੰ ਵੀ ਗਿਣਨਾ ਜ਼ਰੂਰ। ਤੇ ਜਦ ਆਣਗੇ ਪੰਜੇ ਵਾਲੇ, ਆਪਦੇ ਬੇਰੋਜ਼ਗਾਰ ਬੱਚੇ ਜ਼ਰੂਰ ਖੜਾ ਕਰਨਾ, ਉਹਨਾਂ ਨੂੰ ਪੁੱਛਣਾ ਵੀ ਇਹਨਾਂ 5 ਸਾਲ ਦਾ ਸਮਾਂ ਦਿੱਤਾ ਸੀ, ਇਹ ਕਿਹਨੂੰ ਰੋਜ਼ਗਾਰ ਦਿੱਤਾ, ਘਰ ਘਰ ਕਿਹਾ ਸੀਗਾ, ਕਿਹਨੂੰ ਬੇਰੋਜ਼ਗਾਰੀ ਭੱਤਾ ਦਿੱਤਾ ਤੇ ਕਿਉਂ ਨਹੀਂ ਦਿੱਤਾ ਜਦ ਮੌਕਾ ਦਿੱਤਾ ਸੀ, ਕਿਉਂ ਮੋਬਾਈਲ ਫੋਨ ਨਹੀਂ ਦਿੱਤੇ, ਕਿਉਂ ਕਰਜ਼ਾ ਮਾਫ ਨਹੀਂ ਕੀਤਾ। ਤੇ ਜੇ ਝਾੜੂ ਵਾਲੇ ਆ ਗਏ, ਫਿਰ ਇਹਨਾਂ ਨੂੰ ਤਾਂ, ਮੰਤਰੀ ਸਾਹਿਬ ਨੂੰ ਤਾਂ ਚੰਗੀ ਤਰ੍ਹਾਂ ਘੇਰਨਾ। ਅੱਜ ਖੇਤੀਬਾੜੀ ਮੰਤਰੀ ਨੇ, ਦੱਸੋ ਕਿਹੜੇ ਪਸ਼ੂ ਡੰਗਰ ਦਾ ਮੁਆਵਜ਼ਾ ਦਿੱਤਾ, ਕਿਹੜੀ ਫਸਲ ਦਾ ਮੁਆਵਜ਼ਾ ਦਿੱਤਾ? ਤੇ ਬੀਬੀਆਂ ਦੇ ਜੇ ਨੇੜੇ ਲੱਗ ਗਏ ਤੇ ਫਿਰ ਉਹ ਝਾੜੂ ਨੂੰ ਤਿਆਰ ਬਰ ਤਿਆਰ ਰੱਖਣਾ। ਜਿਹੜਾ ਝਾੜੂ ਦਿਖਾ ਦਿਖਾ ਕੇ ਕਹਿੰਦੇ ਸੀ ਫਾਰਮ ਭਰ ਕੇ, ਨੱਪੋ ਝਾੜੂ ਦਾ ਬਟਨ ਤੇ ਹਜ਼ਾਰ ਹਜ਼ਾਰ ਰੁਪਏ ਹਰ ਮਹੀਨੇ ਤੁਹਾਡੇ ਖਾਤੇ ਵਿੱਚ ਡਿੱਗਣਗੇ, ਤੇ ਹੁਣ 26,000 ਦੇ ਅੱਜ ਤੱਕ ਸਰਕਾਰ ਵੀ ਉਹਨਾਂ ਦੀ ਹੈ, ਖਜ਼ਾਨਾ ਵੀ ਉਹਨਾਂ ਦੇ ਕੋਲ ਹੈ। ਪਹਿਲੇ ਜਾਓ, 26,000 ਰੁਪਏ ਮੇਰੇ ਖਾਤੇ 'ਚ ਪਾਓ, ਤਾਂ ਜਾ ਕੇ ਅਗਲੀ ਗੱਲ ਕਰਨਾ, ਨਹੀਂ ਤਾਂ ਮੁੜ ਜਾਓ, ਨਵੀਂ ਗੱਲ ਨਹੀਂ ਸੁਣਨੀ। ਕਿਉਂਕਿ ਜੇ ਨਵੀਂ ਗੱਲ ਫਿਰ ਤਾਂ ਤੁਹਾਨੂੰ ਉਹ ਜਾਲ 'ਚ ਫਸਾ ਕੇ ਪਤਾ ਨਹੀਂ ਕਿਹੜੀਆਂ ਗੱਲਾਂ ਸੁਣਾ। ਮੈਂ ਸੁਣ ਰਹੀ ਸੀ ਰਾਹੁਲ ਗਾਂਧੀ ਨੂੰ, ਪਹਿਲੇ ਤਾਂ ਇਹਨਾਂ ਨੇ 1000 ਝਾੜੂ ਨੇ ਕਰਤਾ, ਹੁਣ ਉਹ ਰਾਹੁਲ ਗਾਂਧੀ ਦੇਸ਼ 'ਚ ਕਹਿੰਦਾ ਫਿਰ ਮੈਂ ਦੇਸ਼ ਦੀ ਸਾਰੀ ਬੀਬੀਆਂ ਨੂੰ ਮੈਂ 1 ਲੱਖ ਰੁਪਇਆ ਦਵਾਂਗਾ। ਮੈਂ ਕਿਹਾ ਵਾਹ ਵੀ, ਅਜੇ 1000 ਤਾਂ ਮਿਲਿਆ ਨਹੀਂ ਬੀਬੀਆਂ ਨੂੰ, ਤੂੰ ਲੱਖ ਕਹਿਣ ਲੱਗ ਜਾ। ਐ ਦੋਹੋਂ ਇਕੱਠੇ ਹੋ ਕੇ ਝੂਠ ਮਾਰਦੇ ਨੇ, ਝੂਠ ਮਾਰ ਕੇ ਵੋਟਾਂ ਲੁੱਟੀਏ, ਫਿਰ ਰੱਜ ਕੇ ਤੁਸੀਂ ਖਾ ਜਾਓ। ਹੁਣ ਸਾਡਾ ਦਾਅ ਲੱਗ ਗਿਆ, ਹੁਣ ਤੁਸੀਂ ਚੁੱਪ ਕਰਕੇ ਬੈਠੋ, ਹੁਣ ਸਾਡਾ ਦਾਅ ਲੱਗ ਗਿਆ, ਤੇ ਲੋਕੀ ਵਿਚਾਰੇ ਦੇਖਦੇ ਰਹਿ ਜਾਂਦੇ।